ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਅੱਜ ਅਸੀਂ ਤੁਹਾਨੂੰ ਬੁਢਲਾਡੇ ਦੀ ਮਿਲਨ ਸਾੜੀ ਦੇ ਸ਼ੋਰੂਮ ਦੇ ਵਿੱਚ ਲੈ ਚੱਲਦੇ ਹਾਂ, ਜਿੱਥੇ ਅੱਜ ਬੜੀ ਭਾਰੀ ਸੇਲ ਲੱਗੀ ਹੋਈ ਆ। ਗੱਲਬਾਤ ਦੌਰਾਨ ਤੁਹਾਨੂੰ ਦੱਸਾਂਗੇ, ਇਸ ਓਨਰ ਦੇ ਨਾਲ ਮਿਲਾ ਕੇ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਦੀਆਂ ਵੈਰਾਈਟੀਆਂ ਇੱਥੇ ਹੈਗੀਆਂ ਨੇ ਤੇ ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਕੋਲ ਸਮਾਨ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਕਾਲ ਹੋਰ ਚਾਵਲਾ ਜੀ, ਕੀ ਹਾਲ ਹੈ? ਠੀਕ ਹੋ?
ਬਹੁਤ ਵਧੀਆ ਜੀ, ਵਧੀਆ। ਪਹਿਲਾਂ ਤਾਂ ਜੀ ਬੁਢਲਾਡੇ 'ਚ ਅੱਜ ਪਹਿਲੀ ਵਾਰ ਤੁਸੀਂ ਇਹ ਜਿਹੜੀ ਭਾਰੀ ਸੇਲ ਲਗਾਈ ਹੈ, ਤਾਂ ਬੁਢਲਾਡੇ 'ਚ ਬੜੀ ਚਰਚਾ ਵਿਸ਼ਾ ਬਣੀ ਹੋਈ ਹੈ। ਅਸੀਂ ਤਾਂ ਅੱਜ ਤੁਹਾਡੇ ਕੋਲ ਬਿਨ ਕਹੀ ਆ ਗਏ ਜੀ।
ਵਾਹ ਜੀ ਵਾਹ ਚਾਵਲਾ, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।
ਤੇ ਕਿਸ ਤਰ੍ਹਾਂ ਦੀ ਵੈਰਾਈਟੀ ਹੈ ਤੁਹਾਡੇ ਕੋਲ?
ਵੈਰਾਈਟੀ ਚਾਵਲਾ ਸਾਰੀ ਹੈ, ਆਓ।
ਜੀ ਜੀ।
ਦੇਖੋ, ਜਿੱਦਾਂ ਇਹ ਵਾਲੀ ਆਈਟਮ ਹੈਗੀ ਵਿਰਾਸਤ ਦੀ।
ਜੀ।
ਇਹਦੇ ਵਿੱਚ ਘੱਟੋ ਘੱਟ 60-70 ਡਿਜ਼ਾਈਨ ਆਪਣੇ ਲਵੇ।
ਜੀ ਜੀ।
ਮਾਰਕੀਟ ਰੇਟ 550, 600 ਰੁਪਏ ਹੈ, ਇਹ 395 ਰੁਪਏ ਦਾ ਸੂਟ ਹੈਗਾ।
395?
395 ਰੁਪਏ ਦਾ ਜੀ।
395 ਰੁਪਏ ਦਾ ਸੂਟ ਦੱਸ ਰਹੇ ਨੇ ਭਾਈ। ਦੇਖੋ ਇਹ। ਅੱਛਾ, ਸਾਰੀ ਤੁਹਾਡੇ ਕੋਲ ਜਿਹੜੀ ਭਾਰੀ ਜਿਹੜੀ ਸੇਲ ਲੱਗੀ ਆ, ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਕਾਹਦੀ ਇਹ ਸੇਲ ਹੈ ਤੇ ਕਿੰਨੇ ਦਿਨਾਂ ਤੱਕ ਇਹ ਜਿਹੜੀ ਸੇਲ ਲੱਗੇਗੀ ਤੇ ਕੀ ਕੀ ਰੇਟ ਨੇ ਤੁਹਾਡੇ?
ਇਹ ਚਾਵਲਾ ਜੀ ਰੱਖੜੀ ਤੱਕ ਰੰਗ ਲਾਣੀ ਹੈ ਸੇਲ ਆਪਾਂ ਨੇ।
ਜੀ।
ਹਾਂਜੀ, ਇਹ ਸਾਰੀ ਵੈਰਾਈਟੀ ਦੀ ਹੈਗੀ ਹੈ ਸੇਲ। ਇਹ 'ਚ 10-15 ਆਈਟਮਾਂ ਹੈਗੀਆਂ ਆਪਣੇ ਤੁਹਾਨੂੰ ਮੈਂ ਦਿਖਾਉਣਾ ਦਰਸ਼ਕਾਂ ਨੂੰ ਸਾਰੀ ਆਈਟਮਾਂ।
ਜੀ।
ਹਾਂ, ਜਿੱਦਾਂ ਇਹ ਆਈਟਮ ਹੈਗੀ ਵਿਰਾਸਤ ਦੀ ਬੋਲੀ ਤੁਹਾਨੂੰ 395 ਰੁਪਏ ਦਾ ਸੂਟ ਹੈ।
ਜੀ।
ਹਾਂ, ਇਹਦੇ ਵਿੱਚ ਡਿਜ਼ਾਈਨ 40-50 ਡਿਜ਼ਾਈਨ ਹੈਗੇ ਆਪਣੇ ਲਵੇ।
ਤਾਂ 395 ਰੁਪਏ ਦਾ ਸੂਟ ਦੁਪੱਟਾ ਨਾਲ।
ਔਰ ਦੁਪੱਟਾ ਨਾਲ ਹੈ।
ਤਾਂ 395 ਰੁਪਏ ਦਾ ਜਿਹੜਾ ਸੂਟ ਇਹ ਦੱਸ ਰਹੇ ਨੇ, ਤਾਂ ਬਹੁਤ ਵਧੀਆ ਗੱਲ ਹੈ।
ਦਾ ਦੁਪੱਟਾ ਇਸ ਦੇ ਨਾਲ।
ਤੇ ਹੋਰ ਕੀ ਕੀ ਇਦੂੰ ਘੱਟ ਰੇਂਜ ਦਾ ਹੋਰ ਕੀ ਕੀ ਹੈ ਜੀ, ਕਿ ਕੋਈ ਕੋਂਬੋ ਹੋਵੇ ਕਿਸੇ ਚੀਜ਼ ਦਾ ਜੀ?
ਇਹ ਵਾਲੀ ਹੈ ਬਾਟਿਕਾ ਪ੍ਰਿੰਟ।
ਜੀ।
530 ਰੁਪਏ ਦਾ।
530 ਰੁਪਏ ਦਾ ਜੀ।
ਹਾਂਜੀ।
ਤੇ ਜੇ ਗੱਲ ਕਰੀਏ ਤਾਂ ਵੈਸੇ ਰੂਟੀਨ 'ਚ ਕੀ ਰੇਟ ਵੇਚਦੇ ਹੋ?
800, 850 ਰੁਪਏ ਦੇ ਟੱਚ ਆਈਟਮ ਹੈਗੀ ਹੈ ਇਹ।
850 ਦੇ ਟੱਚ ਆਈਟਮ ਦੇ ਨਾਲ ਤੁਸੀਂ ਇਹ ਕਹਿ ਰਹੇ ਹੋ ਕਿੰਨੇ, 530 ਰੁਪਏ ਦਾ?
530 ਰੁਪਏ ਦਾ ਵਿਦ ਦੁਪੱਟਾ।
ਕਮਾਲ ਹੀ ਕਰਤੀ ਤੁਸੀਂ। ਇਹ ਸੇਲ ਇੰਨੀ ਭਾਰੀ ਲਗਾ ਰਹੇ ਹੋ ਤੇ ਕੀ ਸੋਚ ਕੇ ਲਗਾ ਰਹੇ ਹੋ?
ਇਹ ਮਾਲ ਚਾਵਲਾ ਸਾਹਿਬ ਬਹੁਤ ਕੁਆਂਟੀਟੀ ਚ ਲਿਆਂਦਾ ਆਪਾਂ ਨੇ।
ਅੱਛਾ ਜੀ।
ਹਾਂ, ਜਿੱਦਾਂ ਸਸਤਾ ਲੈ ਕੇ ਆਏ, ਉਦੀ ਗਾਹਕਾਂ ਨੂੰ ਆਪਾਂ ਸਸਤਾ ਫਾਇਦਾ ਕਰਨਾ ਹੈਗਾ। ਹਾਂ।
ਤਾਂ ਸਾਡਾ ਵੀਡੀਓ ਦਾ ਮੁੱਖ ਮਕਸਦ ਇਹੀ ਹੁੰਦਾ ਕਿ ਅਸੀਂ ਲੋਕਾਂ ਦਾ ਵੱਧ ਤੋਂ ਵੱਧ ਫਾਇਦਾ ਕਰੀਏ। ਤਾਂ ਬਾਈ ਜੀ ਦੱਸ ਰਹੇ ਨੇ ਕਿ ਕੋਈ 530 ਦਾ ਸੂਟ ਆ, ਕੋਈ 395 ਦਾ ਸੂਟ ਆ। ਤਾਂ ਤੁਸੀਂ, ਮੈਂ ਕੈਮਰਾ ਪਰਸਨ ਨੂੰ ਕਹੂੰਗਾ ਇੱਕ ਵਾਰ ਸਾਰੀ ਵੈਰਾਈਟੀ ਦਿਖਾ ਦਿੱਤੀ ਜਾਵੇ ਤਾਂ ਵੀ ਕਿਹੜੀ ਕਿਹੜੀ ਜਿਹੜੀ ਇੱਥੇ ਵੈਰਾਈਟੀ ਹੈਗੀ ਆ। ਤਾਂ ਬਲੀ ਦੱਸੀ, ਨਾਲ ਨਾਲ ਦੱਸੀ ਚਲੋ ਜੀ ਇਹ ਵੈਰਾਈਟੀ ਬਾਰੇ।
ਆਹ ਦੇਖੋ, ਜਿੱਦਾਂ ਰਾਖੀ ਦੀ ਆਈਟਮ ਹੈ।
ਜੀ।
ਬਹੁਤ ਫੇਮਸ ਬ੍ਰਾਂਡ ਹੈ ਰਾਖੀ।
ਜੀ।
ਹਾਂ, ਇਹ ਆਈਟਮਾਂ ਹੈਗੀਆਂ, ਇਹਦੇ ਵਿੱਚ 15-20 ਡਿਜ਼ਾਈਨ ਹੈ।
ਜੀ।
ਹਾਂਜੀ, ਇਹ ਪਹਿਲੇ ਰੇਟ 1500 ਤੋਂ ਲੈ ਕੇ 2500 ਦੀ ਆਈਟਮਾਂ ਨੇ।
ਜੀ।
ਇਹ ਤਕਰੀਬਨ 1000-1200 ਦੇ ਵਿੱਚ ਵਿੱਚ ਆਈਟਮਾਂ ਹੈਗੀਆਂ ਹੁਣ।
ਜੀ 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 ਜੀ।
ਡਿਜ਼ਾਈਨ ਕੱਢ ਬੇਟਾ ਹੋਰ ਇਹਨਾਂ ਦੇ।
ਜੀ, ਤਾਂ ਦੇਖ ਸਕਦੇ ਹੋ ਤੁਸੀਂ ਡਿਜ਼ਾਈਨ ਦੀ ਪੂਰੀ ਅਗਰ ਗੱਲ ਕਰੀਏ, ਪੂਰਾ ਭਰਪੂਰ ਡਿਜ਼ਾਈਨਾਂ ਦੇ ਨਾਲ ਇਹ ਸ਼ੋਰੂਮ ਖਚਾ ਖਚ ਭਰਿਆ ਹੋਇਆ ਹੈ। ਤੇ ਕਸਟਮਰ ਦੀ ਗੱਲ ਕਰੀਏ ਤਾਂ ਕਸਟਮਰ ਵੀ ਰੂਟੀਨ ਦੇ ਵਿੱਚ ਲਗਾਤਾਰ ਇੱਥੇ ਆ ਰਹੇ ਨੇ। ਤਾਂ ਸ਼ੋਰੂਮ ਦੀ ਜੇ ਗੱਲ ਕਰੀਏ ਤਾਂ ਇਹ ਬੁਢਲਾਡਾ ਦੇ ਵਿੱਚ ਇੱਕ ਇਹ ਬਹੁਤ ਵੱਡਾ ਜਿਹੜਾ ਸ਼ੋਰੂਮ ਹੈ, ਜਿੱਥੇ ਤੁਸੀਂ ਆਪਣਾ ਘੱਟ ਰੇਟ ਦੇ ਉੱਤੇ ਅੱਛੀ ਵੈਰਾਈਟੀ ਜਿਹੜੀ ਇਹ ਲੈ ਸਕਦੇ ਹੋ ਜੀ।
ਬਹੁਤ ਵਧੀਆ ਬ੍ਰਾਂਡ ਹੈ ਚਾਵਲਾ ਜੀ, ਰਾਖੀ ਟੌਪ ਬ੍ਰਾਂਡ ਹੈ।
ਜੀ।
ਹਾਂ।
ਰਾਖੀ ਬ੍ਰਾਂਡ ਬਹੁਤ ਵਧੀਆ ਬ੍ਰਾਂਡ ਹੈ, ਨਾਮਵਰ ਬ੍ਰਾਂਡ ਹੈ, ਤਾਂ ਸਸਤੇ ਦਾਮਾਂ ਦੇ ਉੱਤੇ ਜਿਹੜੇ ਤੁਸੀਂ ਇਹ ਕੱਪੜੇ ਜਿਹੜੇ ਇੱਥੋਂ ਲੈ ਜਾ ਸਕਦੇ ਹੋ।
ਹਾਂ, ਇਹਦੇ ਵਿੱਚ ਘੱਟੋ ਘੱਟ ਕਸਟਮਰ ਨੂੰ ਆਪਾਂ 40-50 ਡਿਜ਼ਾਈਨ ਦੇਵਾਂਗੇ।
ਜੀ।
ਹਾਂ, ਕਾਫੀ ਡਿਜ਼ਾਈਨ।
40 ਤੋਂ 50 ਡਿਜ਼ਾਈਨ ਹਰ ਇੱਕ ਸੂਟ ਦੇ ਉੱਪਰ ਨੇ, ਤਾਂ ਤੁਸੀਂ ਡਿਜ਼ਾਈਨਾਂ ਨੂੰ ਲੈ ਕੇ ਘਬਰਾਓ ਨਾ, ਟੈਨਸ਼ਨ ਨਾ ਲਓ, ਤੁਹਾਨੂੰ ਹਰ ਇੱਕ ਇੱਥੇ ਡਿਜ਼ਾਈਨ ਤੁਹਾਨੂੰ ਬੜੇ ਅੱਛੇ ਦਾਮ ਦੇ ਉੱਤੇ ਮਿਲੇਗਾ ਜੀ।
ਜਿੱਦਾਂ ਇਹ ਆਲ ਓਵਰ ਵੈਰਾਈਟੀ ਆਉਂਦੀ ਹੈ ਪ੍ਰਿੰਟਡ ਆਈਟਮਾਂ।
ਜੀ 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 ਜੀ
ਹਾਂ, ਇਹ ਵਾਲੀ ਆਈਟਮ ਹੈ, 450 ਰੁਪਏ ਦੀ ਆਈਟਮ ਸੀ।
ਜੀ।
ਇਹ 285 ਰੁਪਏ ਦਾ ਸੂਟ ਜਾਏਗਾ।
ਅੱਛਾ, 285 ਰੁਪਏ ਦਾ।
ਹਾਂ, ਪਿਓਰ ਕਾਟਨ।
ਪਿਓਰ ਕਾਟਨ 285 ਰੁਪਏ ਦੇ ਵਿੱਚ ਤੁਸੀਂ ਆਪਣੇ ਘਰ ਜਿਹੜਾ ਸੂਟ ਲੈ ਕੇ ਜਾ ਸਕਦੇ ਹੋ।
ਡਿਜ਼ਾਈਨ ਇਹਦੇ ਵਿੱਚ ਕਾਫੀ ਹੈਗੇ, ਦੇਖੋ।
ਜੀ ਜੀ।
ਬਹੁਤ ਡਿਜ਼ਾਈਨਿੰਗ ਹੈ ਇਸ ਦੇ ਵਿੱਚ।
ਜੀ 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 ਜੀ।
ਇਹ ਡਿਜ਼ਾਈਨ ਹੈ।
ਜੀ।
ਡਿਜ਼ਾਈਨ ਹੈ। ਬਾਕੀ ਇਸ ਤੋਂ ਇਲਾਵਾ ਆਲ ਓਵਰ ਡਿਜੀਟਲ ਪ੍ਰਿੰਟ ਆਉਣਗੇ।
ਜੀ।
ਜਿਹੜੇ ਪਹਿਲੇ 1050 ਰੁਪਏ ਦੀ ਆਈਟਮ ਸੀ, ਇਹ 550 ਰੁਪਏ 'ਚ।
ਜੀ, 550 ਰੁਪਏ 'ਚ।
ਹਾਂਜੀ
ਜਿਹੜੀਆਂ ਆਈਟਮਾਂ ਸ਼ੋਰੂਮਾਂ ਦੇ ਵਿੱਚ, ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਮਹਿੰਗੀਆਂ ਮਿਲਦੀਆਂ ਨੇ, ਤੁਹਾਨੂੰ ਇੱਥੇ ਮੈਂ ਕਹਿੰਦਾ 50% ਤੋਂ ਵੀ ਤੁਸੀਂ ਮਾਈਨਸ ਕਰ ਰੱਖੀ।
ਫਿਰ ਹਾਂ, 40 ਤੋਂ ਲੈ ਕੇ 50 ਦੇ ਵਿੱਚ ਵਿੱਚ ਮਾਈਨਸ ਹੈ।
ਅੱਛਾ ਜੀ, ਤਾਂ 60% ਜਿਹੜੀ ਲੈਸ ਹੋ ਚੁੱਕੀ ਹੈ, ਤੇ ਬਹੁਤ ਵੱਡੀ ਗੱਲ ਜਿਹੜੀ ਇਹ ਕਹਿ ਰਹੇ ਨੇ, ਤੇ ਬੜੇ ਘੱਟ ਮਾਰਜਨ ਦੇ ਉੱਤੇ ਮਿਲਨ ਸਾੜੀਜ਼ ਦੇ ਲਵੇ ਕੋਲ ਜਿਹੜੇ ਇਹ ਕੱਪੜੇ ਮਿਲ ਰਹੇ ਨੇ ਜੀ।
ਜਿੱਦਾਂ ਦੇਖੋ ਰਾਮਟੈਕਸ, ਬਹੁਤ ਅੱਛਾ ਬ੍ਰਾਂਡ ਹੈ।
ਤੇ ਤੁਸੀਂ ਸਾਰੇ ਹੀ ਇਹ ਲੇਡੀਜ਼ ਦਾ ਹੈਗਾ, ਜੈਂਟਸ ਦਾ ਕੋਈ ਵੀ ਨਹੀਂ?
ਨਹੀਂ, ladies, only ladies. ਹਾਂ ਹਾਂ, ਲੇਡੀਜ਼ ਦਾ ਹੈ।
Ladies, okay ਜੀ। ਤਾਂ ਜੀ ਜੀ
ਹਾਂ, ਜੈਂਟਸ ਦਾ ਸ਼ੋਰੂਮ ਉੱਪਰ ਬਹੁਤ ਵਧੀਆ ਬਣਿਆ।
ਜੀ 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 ਜੀ।
ਹਾਂ, ਉਹ ਵੀ ਤੁਹਾਨੂੰ ਦਿਖਾਉਣਾ ਮੈਂ।
ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਮੈਂ ਥੋੜਾ ਕੈਮਰਾਮੈਨ ਨੂੰ ਕਹੂੰਗਾ ਕਲੋਜ਼ ਕਰਕੇ ਦਿਖਾ ਦਿੱਤਾ ਜਾਵੇ ਕਿੰਨੇ ਸੋਹਣੇ ਸੋਹਣੇ ਜਿਹੜੇ ਇਹਨਾਂ ਕੋਲ ਡਿਜ਼ਾਈਨ ਹੈਗੇ ਨੇ ਤੇ ਕਿੰਨੀ ਸੋਹਣੀ ਸੋਹਣੀ ਇਹਨਾਂ ਕੋਲ ਵੈਰਾਈਟੀ ਹੈਗੀ ਆ ਜੀ। ਹੋਰ ਕੀ ਕਹਿ ਰਹੇ ਹੋ ਜੀ?
ਦੇਖੋ ਡਿਜ਼ਾਈਨਿੰਗ ਇਸ ਦੇ ਵਿੱਚ।
ਦੇਖੋ ਜੀ, ਡਿਜ਼ਾਈਨਿੰਗ ਦਿਖਾ ਦਿੱਤੀ ਜਾਵੇ ਵੀ ਕਿੰਨੀ ਸੋਹਣੀ ਸੋਹਣੀ ਜਿਹੜੀ ਡਿਜ਼ਾਈਨਿੰਗ ਹੈਗੀ ਜੀ।
ਇਹ ਜਿੱਦਾਂ ਅਰੀਵਾ ਕੰਪਨੀ ਦਾ ਹੈ, 550 ਰੁਪਏ 'ਚ।
ਤਾਂ ਬਹੁਤ ਵੱਡੀ ਗੱਲ ਹੈ। ਕਹਿੰਦੇ
ਆਲ ਓਵਰ ਸੂਟ 550 ਰੁਪਏ 'ਚ।
ਜੇ ਕਿਸੇ ਦੀ ਘਰ ਵਾਲੀ ਜੇ ਹਸਬੈਂਡ ਕੋਲੋਂ ਨਾਰਾਜ਼ ਹੋ ਜਾਂਦੀ ਹੈ ਤਾਂ ਉਹ ਇੱਥੇ ਆ ਕੇ ਸਸਤੇ ਦਾਮਾਂ ਦੇ ਉੱਤੇ ਕੱਪੜੇ ਲੈ ਕੇ ਉਹਨਾਂ ਨੂੰ ਗਿਫਟ ਕਰ ਸਕਦਾ ਹੈ
ਜਿੱਦਾਂ ਇਹ ਵਾਲੀ ਆਈਟਮ ਹੈ, ਦੇਖੋ ਮੈਚਿੰਗ, 400 ਰੁਪਏ ਦਾ।
ਜੀ। 400 ਰੁਪਏ ਦਾ। ਤਾਂ ਲਗਭਗ ਜੇ ਗੱਲ ਕਰੀਏ ਤੁਹਾਡੇ ਕੋਲ ਘੱਟ ਤੋਂ ਘੱਟ 295 ਤੋਂ 285 ਤੋਂ ਸਟਾਰਟ ਹੋ ਕੇ ਤਾਂ ਬੜੇ ਸਸਤੇ ਦਾਮਾਂ ਤੇ ਜਿਹੜੇ ਤੁਹਾਡੇ ਕੋਲ ਕੱਪੜੇ ਮਿਲ ਰਹੇ ਨੇ ਜੀ।
285। ਹਾਂ ਹਾਂ, ਕੱਪੜਾ ਵਧੀਆ ਹੋਏਗਾ, ਗਾਹਕ ਦੇ ਪਾਉਣ ਦੇ ਕਾਬਲ, ਰਫ ਕੱਪੜਾ ਕੋਈ ਨਹੀਂ ਹੋਏਗਾ।
ਜੀ
ਹਾਂ, ਡਿਜ਼ਾਈਨ ਅੱਛੇ ਹੋਣਗੇ, ਡਿਜ਼ਾਈਨ ਨਾਲ ਕੋਈ ਸਮਝੌਤਾ ਨਹੀਂ।
ਜੀ।
ਵਧੀਆ ਕੁਆਲਿਟੀ ਦੇ ਡਿਜ਼ਾਈਨ ਹੋਣ।
ਕੁਆਲਿਟੀ ਨਾਲੇ ਕੁਆਂਟੀਟੀ ਤੇ ਨਾਲੇ ਕੰਪਨੀ, ਤਾਂ ਇਹ ਬਹੁਤ ਵਧੀਆ ਜਿਹੜੀ ਇਹ ਇਸ ਸ਼ੋਰੂਮ ਦੇ ਵਿੱਚ ਜਿਹੜੀ ਇਹ ਚੀਜ਼ਾਂ ਇਕੱਠੀਆਂ ਇੱਕ ਜਗ੍ਹਾ ਤੇ ਉਹ ਵੀ ਸਸਤੇ ਦਾਮਾਂ ਦੇ ਉੱਤੇ ਮਿਲ ਰਹੀਆਂ ਨੇ, ਬਹੁਤ ਵੱਡੀ ਗੱਲ ਹੈ ਜੀ। ਦੇਖੋ ਆ ਦੇਖ ਸਕਦੇ ਹੋ, ਬਹੁਤ ਸੋਹਣੀ ਸੋਹਣੀ ਜਿਹੜੀ ਵੈਰਾਈਟੀ ਜਿਹੜੀ ਇਹਨਾਂ ਕੋਲ ਹੈਗੀ ਆ ਜੀ।
ਇਹ ਸੂਟ ਦੁਪੱਟਾ ਹੈ ਜੀ, ਮਸਲੀਨ ਦੁਪੱਟੇ ਨਾਲ 995 ਰੁਪਏ 'ਚ।
ਜੀ, 995 ਰੁਪਏ ਦੇ ਵਿੱਚ ਜਿਹੜੇ ਇਹ ਦਿਖਾ ਰਹੇ ਨੇ, ਤਾਂ ਦੇਖ ਸਕਦੇ ਹੋ, ਮੈਂ ਕੈਮਰਾ ਪਰਸਨ ਨੂੰ ਕਹੂੰਗਾ ਇੱਕ ਵਾਰ ਨਜ਼ਦੀਕ ਕਰਕੇ ਦਿਖਾ ਦਿੱਤਾ ਜਾਵੇ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਇੱਥੇ ਮਿਲ ਰਹੇ ਨੇ। ਤੇ ਹੋਰ ਕੀ ਕਹਿ ਰਹੇ ਹੋ ਜੀ? ਜੀ।
ਆਹ ਦੇਖੋ ਜੀ ਡਿਜ਼ਾਈਨ ਇਹਦੇ ਵਿੱਚ, ਇਹ ਡਿਜ਼ਾਈਨ ਵੀ ਇਹਦੇ ਵਿੱਚ ਹੀ ਨੇ ਜੀ।
ਜੀ, ਡਿਜ਼ਾਈਨ ਦੇਖਣਾ, ਡਿਜ਼ਾਈਨ ਦੇਖੀ ਚਲੋ, ਜਿੰਨੇ ਵੀ ਇਸ ਵੀਡੀਓ ਦੇ ਵਿੱਚ ਦੇਖ ਰਹੇ ਨੇ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ। ਤਾਂ ਇਹ ਤੁਹਾਨੂੰ ਸਿਰਫ ਬੁਢਲਾਡੇ ਦੇ ਵਿੱਚ ਮਿਲਣਗੇ। ਆਨਲਾਈਨ ਦਾ ਕੋਈ ਪ੍ਰੋਸੈਸ ਹੈਗਾ?
ਆਨਲਾਈਨ ਵੀ ਹੋ ਜਾਏਗਾ ਜੀ ਡਿਲੀਵਰ।
ਓਕੇ।
ਹਾਂਜੀ।
ਤਾਂ ਆਨਲਾਈਨ ਵੀ ਬਾਈ ਕਹਿ ਰਹੇ ਨੇ ਕਿ ਅਗਰ ਸਾਡੀ ਕੋਈ ਵੀਡੀਓ ਕੋਈ ਦੂਰ ਦੁਰਾਡੇ ਕੋਈ ਦੇਖ ਰਿਹਾ ਹੈ, ਤਾਂ ਇਹ ਆਨਲਾਈਨ ਵੀ ਜਿਹੜਾ ਇਹ ਇਹਨਾਂ ਕੋਲ ਪ੍ਰੋਸੀਜਰ ਹੈਗਾ, ਇਹ ਜ਼ਰੂਰ ਤੁਹਾਡੀ ਇਹ ਉਸ ਮਦਦ ਕਰਨਗੇ। ਪਹਿਲਾਂ ਤੁਸੀਂ ਡਿਜ਼ਾਈਨ ਦੇਖੋ, ਤਾਂ ਤੁਸੀਂ ਦੇਖ ਸਕਦੇ ਹੋ ਪੂਰਾ ਸ਼ੋਰੂਮ, ਜਿੱਥੇ ਦੇਖ ਸਕਦੇ ਹੋ ਤੁਹਾਨੂੰ ਹਰ ਇੱਕ ਵੈਰਾਈਟੀ ਜਿਹੜੀ ਇੱਥੇ ਕੱਪੜੇ ਦੀ ਮਿਲ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਸਾਰੀ ਜਿੱਥੋਂ ਤੱਕ ਵੀ ਨਜ਼ਰ ਜਾ ਰਹੀ ਹੈ, ਤਾਂ ਸਾਰੀ ਜਿਹੜੀ ਵੈਰਾਈਟੀ ਤੁਹਾਨੂੰ ਇਸ ਸ਼ੋਰੂਮ ਦੇ ਵਿੱਚ ਮਿਲੇਗੀ। ਹੋਰ ਕੁਝ ਕਹਿਣਾ ਚਾਹ ਰਹੇ ਹੋ ਜੀ?
ਬਾਕੀ ਇੱਕ ਆਰੀ ਵਰਕ ਦਾ ਬਹੁਤ ਟ੍ਰੈਂਡ ਚੱਲ ਰਿਹਾ ਜੀ। ਆਹ ਦੇਖੋ ਜੀ, AK company ਦਾ ਆਰੀ ਵਰਕ ਦਾ 925 ਰੁਪਏ 'ਚ।
ਜੀ।
ਇਹਦੇ ਵਿੱਚ ਵੀ ਡਿਜ਼ਾਈਨ ਤੁਹਾਨੂੰ 15 ਤੋਂ 20 ਡਿਜ਼ਾਈਨ ਮਿਲਣਗੇ।
925 ਰੁਪਏ ਦੇ ਵਿੱਚ, 925 ਰੁਪਏ ਦੇ ਵਿੱਚ ਬੜੇ ਘੱਟ ਦਾਮਾਂ ਦੇ ਉੱਤੇ ਜਿਹੜੇ ਤੁਹਾਨੂੰ ਇੱਥੇ ਮਿਲ ਰਹੇ ਨੇ। ਸਿਰਫ 925 ਰੁਪਏ ਦੇ ਵਿੱਚ ਇੰਨੇ ਸੋਹਣੇ ਸੋਹਣੇ ਜਿਹੜੇ ਸੂਟ ਨੇ, ਕੋਈ 285 ਦਾ ਹੈ, ਕੋਈ 395 ਦਾ ਹੈ, ਕੋਈ 400 ਕੁਛ ਰੁਪਏ ਦਾ। ਕੈਮਰਾ ਪਰਸਨ ਨੂੰ ਕਹੂੰਗਾ ਨੀਚੇ ਦਿਖਾ ਦਿੱਤਾ ਜਾਵੇ ਕਿੰਨੇ ਕਸਟਮਰ ਜਿਹੜੇ ਇਸ ਸ਼ੋਰੂਮ ਦੇ ਉੱਤੇ ਆਏ ਨੇ। ਤਾਂ ਜਿਹੜੀ ਵੈਰਾਈਟੀਆਂ ਜਿਹੜੀਆਂ ਦਿਖਾ ਦਿੱਤੀਆਂ ਜਾ ਰਹੀਆਂ ਨੇ। ਹੋਰ ਕੁਝ ਕਹਿਣਾ ਚਾਹੋਗੇ ਜੀ?
ਬਸ ਚਾਵਲਾ ਜੀ, ਬਾਕੀ ਜੈਂਟਸ ਸ਼ੋਰੂਮ ਉੱਪਰ ਨਿਗਾਹ ਮਰਵਾ ਦਿਓ ਦਰਸ਼ਕਾਂ ਨੂੰ ਆਪਣੇ ਨੂੰ।
ਜੀ, ਜੈਂਟਸ ਦੀ ਮੈਂ ਕਹਿੰਦਾ ਨੈਕਸਟ ਟਾਈਮ ਦਿਖਾਵਾਂਗੇ। ਇੱਕ ਵਾਰ ਆਪਾਂ ਜਿਹੜੀ ਭਾਰੀ ਸੇਲ ਜਿਹੜੀ ਤੁਹਾਡੇ ਕੋਲ ਲੱਗੀ ਆ, ਜਿਹੜੇ ਆਣਗੇ ਜੈਂਟਸ ਆਣਗੇ ਜਿਹੜੇ, ਮੈਂ ਇੱਕ ਵਾਰ ਤੁਹਾਨੂੰ ਉਹਦੀ ਝਲਕ ਦਿਖਾ ਦਿੰਨਾ।
ਚਾਵਲਾ ਜੀ।
ਤੇ ਜਿੰਨੇ ਵੀ ਲੇਡੀਜ਼ ਦੇ ਨਾਲ ਜਿਹੜੇ ਵੀ ਜੈਂਟਸ ਜੋ ਕੋਈ ਵੀ ਨਾਲ ਆਏਗਾ, ਤਾਂ ਉਹ ਜੈਂਟਸ ਸ਼ੋਰੂਮ ਦੇ ਤੁਹਾਨੂੰ ਝਲਕ ਦਿਖਾ ਦਿੰਨਾ। ਇਹਨਾਂ ਕੋਲ ਹਰ ਇੱਕ ਆਈਟਮ ਜਿਹੜੀ ਘੱਟ ਵਾਜਿਬ ਰੇਟਾਂ ਦੇ ਉੱਤੇ ਤੁਹਾਨੂੰ ਇੱਥੇ ਸ਼ੋਰੂਮ ਦੇ ਵਿੱਚ ਮਿਲੇਗੀ।
ਰੈਡੀਮੇਡਸ।
ਮਿਲਦੇ ਆ ਤੁਹਾਨੂੰ ਅਗਲੀ ਨੈਕਸਟ ਵੀਡੀਓ, ਤਦ ਤੱਕ ਸਾਨੂੰ ਇਜਾਜ਼ਤ। ਇਸ ਸ਼ੋਰੂਮ ਦੇ ਜੈਂਟਸ ਸੈਕਸ਼ਨ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਕਿ ਇੰਨੀ ਸੋਹਣੀ ਜਿਹੜੀ ਜੈਂਟਸ ਦੀ ਜਿਹੜੀ ਵੈਰਾਈਟੀ ਇੱਥੇ ਮਿਲੇਗੀ। ਤਾਂ ਇਸ ਸੇਲ ਦੇ ਵਿੱਚ ਅਸੀਂ ਫਿਲਹਾਲ ਸੇਲ ਦੀ ਗੱਲ ਕੀਤੀ ਹੈ, ਤੇ ਜਦੋਂ ਵੀ ਕੋਈ ਅਗਰ ਆਵੇਗਾ ਤਾਂ ਜੈਂਟਸ ਦੀ ਜਦੋਂ ਵੀ ਕੋਈ ਸੇਲ ਲੱਗੇਗੀ ਤਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤਾਂ ਇਹ ਸ਼ੋਰੂਮ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਦਿਖਾਉਣ ਦਾ ਮਤਲਬ ਇਹ ਹੈ ਕਿ ਤੁਸੀਂ ਕੋਈ ਟੈਨਸ਼ਨ ਨਾ ਲਓ। ਜੇਕਰ ਤੁਸੀਂ ਆਪਣੀ ਵਾਈਫ ਦੇ ਨਾਲ ਜਾਂ ਆਪਣੇ ਭਰਾ ਦੇ ਨਾਲ ਜਦੋਂ ਵੀ ਕੋਈ ਅਗਰ ਕੋਈ ਜੈਂਟਸ ਲੇਡੀ ਦੇ ਨਾਲ ਆਂਦਾ ਹੈ, ਤਾਂ ਤੁਸੀਂ ਆਪਦੀਆਂ ਵੈਰਾਈਟੀਆਂ ਇੱਥੋਂ ਜੈਂਟਸ ਦੀ ਵੀ ਕੋਈ ਬੜੇ ਅੱਛੇ ਦਾਮਾਂ ਦੇ ਉੱਤੇ ਜਿਹੜੀ ਖਰੀਦ ਕਰ ਸਕਦਾ ਹੈ। ਧੰਨਵਾਦ।